ਉਹਦਾ ਨਾਮ ਯਿਸੂ ਹੈ। ਕੋੜ੍ਹੀ ਸ਼ੁੱਧ ਕਰਨ ਵਾਲਾ ਇੱਕੋ ਹੀ ਹੈ, ਉਹਦਾ ਨਾਮ। ਇਹ ਗੱਲ ਉਹਦੇ ਮਾਪਿਆਂ ਨੂੰ ਪਤਾ ਸੀ ਕਿ ਨਹੀਂ? ਪਰ ਉਹਨਾਂ ਨੇ ਕਿਹਾ, ਕਿਤੇ ਦੁਨੀਆ ਵਾਲੇ ਸਾਨੂੰ ਇਸ ਨਗਰ ਚੋਂ ਨਾ ਕੱਢ ਦੇਣ, ਏਰੀਏ ਚੋਂ ਨਾ ਕੱਢ ਦੇਣ, ਛੇਕ ਨਾ ਦੇਣ, ਸਾਨੂੰ ਇੱਥੋਂ ਜਾਣਾ ਨਾ ਪੈ ਜਾਏ। ਉਹ ਡਰਦੇ ਮਾਰਿਆਂ ਨੇ ਉਹਨਾਂ ਨੂੰ ਕਿਹਾ, ਸਾਡਾ ਮੁੰਡਾ ਸਮਝਦਾਰ ਹੈ, ਜਵਾਨ ਹੈ, ਉਹ ਆਪੇ ਹੀ ਦੱਸੂ, ਉਸੇ ਨੂੰ ਪੁੱਛ ਲਵੋ ਤੁਸੀਂ। ਉਹਨਾਂ ਨੇ ਆਪ ਨਹੀਂ ਕਿਹਾ ਜੀ ਇਹ ਕਿਵੇਂ ਦੇਖਦਾ। ਉਹਨਾਂ ਨੇ ਕੀ ਕਿਹਾ? ਉਹਨੂੰ ਪੁੱਛ ਲਓ, ਜਵਾਨ ਆ, ਉਹਨੂੰ ਸੋਝੀ ਹੈ, ਸਮਝ ਹੈ। ਯਾਨੀ ਕਿ ਗੱਲ ਕਲੀਅਰ ਹੁੰਦੀ ਹੈ, ਮਾਂ ਪਿਓ ਨੇ ਟਾਲਾ ਵਟਿਆ, ਆਪਣੇ ਸੱਦੇ ਉੱਤੇ ਧਿਆਨ। ਪ੍ਰਭੂ ਨੇ ਉਹਨਾਂ ਦੇ ਪੁੱਤ ਨੂੰ ਚੰਗਾ ਕੀਤਾ, ਉਹਨਾਂ ਨੂੰ ਵੀ ਸੱਦਿਆ ਕਿ ਨਹੀਂ ਸੱਦਿਆ? ਆਪਦੀ ਮਹਿਮਾ ਲਈ ਸੱਦਿਆ ਕਿ ਨਹੀਂ? ਪਰ ਉਹਨਾਂ ਨੇ ਦੁਨੀਆ ਦੇ ਡਰ ਮਾਰਿਆ ਪਰਮੇਸ਼ਵਰ ਦੀ ਗੱਲ ਨੂੰ ਨਹੀਂ, ਬਲਕਿ ਉਹ ਲੋਕਾਂ ਦੀ ਗੱਲ ਨੂੰ ਮੰਨਦੇ ਹੋਏ ਆਖਿਆ।